ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ 10ਵੀਂ ਔਰ 12ਵੀਂ ਦੇ ਪੇਪਰ ਜਿਹੜੇ ਨੇ ਉਹ ਸਿਰ ਤੇ ਆ ਚੁੱਕੇ ਨੇ ਔਰ ਕੁਝ ਬੱਚੇ ਜਿਹੜੇ ਕਨਫਿਊਜ਼ ਵੀ ਨੇ ਕਿ ਆਖਰ 10ਵੀਂ ਦੀ ਤਿਆਰੀ ਪੇਪਰਾਂ ਦੀ ਕਿਸ ਤਰ੍ਹਾਂ ਕੀਤੀ ਜਾਵੇ, 12ਵੀਂ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਜਾਵੇ। ਔਰ ਜ਼ਿਆਦਾ ਕਰਕੇ ਬੱਚੇ ਉਹੀ ਕਨਫਿਊਜ਼ ਹੁੰਦੇ ਆ ਜੋ ਕਿਤੇ ਨਾ ਕਿਤੇ ਕਲਾਸਾਂ ਨੂੰ ਦਿਲੋਂ ਅਟੈਂਡ ਨਹੀਂ ਕਰਦੇ, ਲੇਕਿਨ ਜਦੋਂ ਟਾਈਮ ਸਿਰ ਤੇ ਆ ਜਾਂਦਾ, ਪੇਪਰ ਸਿਰ ਤੇ ਆ ਜਾਂਦੇ ਆ, ਤਾਂ ਉਸ ਵੇਲੇ ਉਹਨਾਂ ਦੀ ਟੈਨਸ਼ਨ ਜਿਹੜੀ ਹੈ ਉਹ ਬਿਲਡ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਅੱਜ ਦਾ ਐਪੀਸੋਡ ਬਹੁਤ ਹੀ ਇੰਪੋਰਟੈਂਟ ਐਪੀਸੋਡ ਹੈ ਉਹਨਾਂ ਬੱਚਿਆਂ ਵਾਸਤੇ ਜਿਹੜੇ ਜਿਹੜੇ ਰੋਜ਼ ਸਕੂਲ ਜਾਂਦੇ ਨੇ, ਕਲਾਸਾਂ ਅਟੈਂਡ ਕਰਦੇ ਨੇ, ਉਹਨਾਂ ਵਾਸਤੇ ਵੀ ਬਹੁਤ ਜ਼ਰੂਰੀ ਹੈ, ਔਰ ਜਿਹੜੇ ਕਦੇ-ਕਦੇ ਛੁੱਟੀ ਮਾਰ ਹੀ ਜਾਂਦੇ ਨੇ ਉਹਨਾਂ ਵਾਸਤੇ ਵੀ ਬਹੁਤ ਜ਼ਰੂਰੀ ਹੈ ਕਿ ਆਖਰਕਾਰ ਦਸਵੀਂ ਦੇ ਬੋਰਡ ਦੇ ਪੇਪਰਾਂ ਦੀ ਤਿਆਰੀ ਕਿਵੇਂ ਕੀਤੀ ਜਾਵੇ ਤੇ ਬਾਰ੍ਹਵੀਂ ਦੇ ਬਾਰ੍ਹਵੀਂ ਦੇ ਬੋਰਡ ਦੇ ਪੇਪਰਾਂ ਦੀ ਤਿਆਰੀ ਕਿਵੇਂ ਕੀਤੀ ਜਾਵੇ। ਔਰ ਇੱਕ ਇੱਕ ਸ਼ਬਦ ਜਿਹੜਾ ਹੈ ਉਹ ਸੁਣਨੇ ਵਾਲਾ ਹੈ ਔਰ ਮਿਸ ਨਾ ਕਰਨਾ, ਕਿਉਂਕਿ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਉਹ ਇੱਕ ਬਹੁਤ ਹੀ ਐਜੂਕੇਸ਼ਨ ਦੇ ਨਾਲ ਰਿਲੇਟਡ ਐਕਸਪਰਟ ਨੇ, ਪ੍ਰੋਫੈਸਰ ਵੀ ਨੇ, ਡਾਕਟਰ ਵੀ ਨੇ, ਔਰ ਜੇ ਕਹੀਏ ਕਿ ਉਹਨਾਂ ਦੀ ਗਾਈਡੈਂਸ ਦੇ ਵਿੱਚ ਹਜ਼ਾਰਾਂ ਬੱਚਿਆਂ ਨੇ ਆਪਣੀ ਆਪਣੇ ਭਵਿੱਖ ਨੂੰ ਬਣਾਇਆ ਹੈ ਔਰ ਬਹੁਤ ਸਾਰੇ ਬੱਚੇ ਅਜੇ ਵੀ ਲਾਈਨ ਵਿੱਚ ਨੇ ਜੋ ਉਹਨਾਂ ਦੇ ਨਾਲ ਜੁੜੇ ਹੋਏ ਨੇ। ਮੇਰੀ ਮੁਰਾਦ ਹੈ ਪ੍ਰੋਫੈਸਰ ਡਾਕਟਰ ਪ੍ਰਦੀਪ ਕੌੜਾ ਜੀ ਬਠਿੰਡੇ ਤੋਂ। ਕੌੜਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਅਹ ਸੋਮ ਜੀ, ਅਹ ਸਹੋਤਾ ਸਾਹਿਬ, ਤੁਹਾਨੂੰ ਤੇ ਤੁਹਾਡੇ ਸੁਣਨ ਵਾਲੇ ਤਮਾਮ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਨਿੱਘੀ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਪ੍ਰਦੀਪ ਜੀ, ਨਾਮ ਤਖੱਲਸ ਪਿੱਛੇ ਕੌੜਾ ਰੱਖਿਆ, ਲੇਕਿਨ ਤੁਹਾਡੀ ਆਵਾਜ਼ ਬੜੀ ਮਿੱਠੀ ਹੈ।
ਅਹ ਮੈਨੂੰ ਇਹ ਲੱਗਦਾ ਹੁੰਦਾ ਵੀ ਇਹ ਵੀ ਕਿਸੇ ਨੇ ਸੋਚ ਕੇ ਹੀ ਕੁਛ ਦੇਖ ਕੇ ਰੱਖਿਆ ਹੋਣਾ ਹੈਗਾ।
ਜੀ।
ਤੇ ਕਈ ਵਾਰੀ ਇਉਂ ਹੁੰਦਾ ਕਿ ਤੁਸੀਂ ਅਹ, ਮਤਲਬ ਕਿ ਜਦੋਂ ਗੱਲਾਂ ਬਾਤਾਂ ਕਰਦੇ ਹੋ ਤਾਂ ਕਿਸੇ ਨੂੰ ਲੱਗਦਾ ਵੀ ਕੌੜੀ ਲੱਗੀ ਹੋਣੀ ਹੈ, ਫਿਰ ਉਹਨਾਂ ਨੇ ਕੌੜਾ ਰੱਖਤਾ ਹੋਣਾ ਹੈ ਤੇ ਉਸ ਤੋਂ ਬਾਅਦ ਫਿਰ ਕੌੜਾ ਹੀ ਚੱਲ ਪਿਆ।
ਜੀ।
ਕੋਸ਼ਿਸ਼ ਕਰਦੇ ਆ ਕਿ ਹੁਣ ਉਹ ਕੌੜੇ ਨੂੰ ਮਿੱਠਾ ਕਰੀਏ।
ਮਿੱਠਾ ਕਰੀਏ, ਬਿਲਕੁਲ ਬਿਲਕੁਲ, ਕਿਉਂਕਿ ਜਿੰਨੇ ਪਿਆਰ ਦੇ ਨਾਲ ਤੁਸੀਂ ਪ- ਪ੍ਰੋਗਰਾਮ ਦਾ ਆਗਾਜ਼ ਕੀਤਾ ਹੈ ਤੇ ਮਿਠਾਸ ਮੈਨੂੰ ਮਹਿਸੂਸ ਹੋਈ ਹੈ, ਇਸ ਕਰਕੇ ਤਖੱਲਸ ਮੇਰੇ ਮੁਤਾਬਕ ਤਾਂ ਇਹ ਚਲੋ ਜਿਨ੍ਹਾਂ ਨੇ ਦਿੱਤਾ ਬੜੇ ਸੀਨੀਅਰ ਹੋਣਗੇ, ਪਰ ਮੈਂ ਮੈਨੂੰ ਇੰਜ ਲੱਗਦਾ ਕਿ ਮਿੱਠਾ ਹੋਣਾ ਚਾਹੀਦਾ ਸੀਗਾ।
ਬਹੁਤ ਸ਼ੁਕਰੀਆ, ਜ਼ਰਾ ਨਵਾਜ਼ੀ, ਬਹੁਤ ਸ਼ੁਕਰੀਆ ਸਹੋਤਾ ਸਾਹਿਬ ਤੁਹਾਡੇ ਬਹੁਤ ਹੀ ਪਿਆਰ ਭਰੇ ਸ਼ਬਦਾਂ ਲਈ।
ਅਹ ਡਾਕਟਰ ਸਾਹਿਬ, ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਇਸ ਸਮੇਂ ਤੁਹਾਨੂੰ ਹਜ਼ਾਰਾਂ ਲੋਕ ਸੁਣ ਰਹੇ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਔਰ ਭਾਰਤ ਦੇ ਸਾਰੇ ਇਲਾਕਿਆਂ ਦੇ ਵਿੱਚ। ਮੇਰਾ ਸਵਾਲ ਇਹੀ ਹੈ ਕਿ ਆਖਰ ਹੁਣ 10ਵੀਂ ਦੇ ਪੇਪਰ ਆ ਗਏ ਆ ਤੇ 12ਵੀਂ ਦੇ ਆ ਗਏ, ਬੱਚਿਆਂ ਦੇ ਵਿੱਚ ਖਲਬਲੀ ਪੈਦਾ ਹੋ ਗਈ ਹੈ। ਕੋਈ ਕਿਸੇ ਪਾਸਿਓਂ ਹੈਲਪ ਲੈਣੀ ਚਾਹੁੰਦਾ ਹੈ, ਕੋਈ ਕਿਸੇ ਪਾਸਿਓਂ ਹੈਲਪ ਲੈਣੀ ਚਾਹੁੰਦਾ ਹੈ।
ਜੀ
ਤੁਹਾਡਾ ਲੇਖ ਵੀ ਇਹਨਾਂ ਦਿਨਾਂ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਅਸਲ ਵਿੱਚ ਬੋਰਡ ਦੇ ਪੇਪਰਾਂ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਜਾਵੇ ਤਾਂ ਕਿ ਬੱਚੇ ਆਸਾਨੀ ਦੇ ਨਾਲ ਇਸ ਵਿੱਚ ਸਫਲ ਹੋ ਸਕਣ?
ਜੀ ਬਹੁਤ ਵਧੀਆ ਪ੍ਰਸ਼ਨ ਹੈ ਤੁਹਾਡਾ। ਔਰ ਸਹੋਤਾ ਸਾਹਿਬ, ਇਹ ਪ੍ਰਸ਼ਨ ਦੀ ਮਹੱਤਵ ਇਸ ਕਰਕੇ ਵੀ ਹੈ ਕਿ ਫਰਵਰੀ ਦੇ ਮਿਡ ਦੇ ਵਿੱਚ ਦਸਵੀਂ ਔਰ ਪਲੱਸ ਟੂ ਦੇ ਸੀ ਬੀ ਐਸ ਈ ਦੇ ਜਿਹੜੀਆਂ ਪ੍ਰੀਖਿਆਵਾਂ ਹੈਗੀਆਂ, ਉਹ ਦੇਸ਼ ਭਰ ਵਿੱਚ ਸ਼ੁਰੂ ਹੋਣ ਜਾ ਰਹੀਆਂ ਹੈਗੀਆਂ।
ਜੀ ਬਿਲਕੁਲ।
ਔਰ ਸਹੋਤਾ ਸਾਹਿਬ, ਹੁੰਦਾ ਇਹ ਹੈ ਕਿ ਕਿਸੇ ਚੀਜ਼ ਨੂੰ ਸਮਝ ਲੈਣਾ ਇੱਕ ਵੱਖਰੀ ਪ੍ਰਕਿਰਿਆ ਹੈ, ਉਹਨੂੰ ਯਾਦ ਕਰ ਲੈਣਾ ਦੂਸਰਾ ਉਹਦਾ ਹਿੱਸਾ ਹੈਗਾ।
ਜੀ
ਔਰ ਜਦੋਂ ਅਸੀਂ ਬਲੂਮਸ ਟੈਕਸੋਨਮੀ ਦੀ ਗੱਲ ਕਰਦੇ ਹਾਂ, ਪੜ੍ਹਾਈ ਦੇ ਮੈਥਡੋਲੋਜੀ ਦੀ ਗੱਲ ਕਰਦੇ ਹੈਗੇ ਹਾਂ, ਤਾਂ ਕਿਸੇ ਚੀਜ਼ ਦਾ ਵੇ ਆਫ ਪ੍ਰੈਜੈਂਟੇਸ਼ਨ ਹੈਗਾ ਜਿਹੜਾ, ਉਹ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਕਲਾ ਹੈ।
ਜੀ।
ਪ੍ਰਸ਼ਨ ਪੁੱਛਿਆ ਕੀ ਗਿਆ ਹੈ ਔਰ ਉਸ ਦਾ ਸਟੀਕ ਜਵਾਬ ਕੀ ਦੇਣਾ ਹੈਗਾ, ਇਹ ਇੱਕ ਵਿਸ਼ਾ ਹੈਗਾ ਕਿ ਉਹ ਜਿਸ ਨਾਲ ਇਹ ਜੁੜਿਆ ਹੋਇਆ ਕਿ ਦਸਵੀਂ ਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਕਿਵੇਂ ਕੀਤੀ ਜਾਵੇ। ਪਹਿਲਾਂ ਤਾਂ ਉਸ ਗੱਲ ਨੂੰ ਕਿ ਸਾਰਾ ਜੋ ਸਾਡਾ ਸਿਲੇਬਸ ਹੈ ਉਸ ਨੂੰ ਅਸੀਂ ਤਿਆਰ ਕਿਵੇਂ ਕਰਨਾ, ਪੇਪਰਾਂ ਦੇ ਵਿੱਚ ਜਾਣਾ, ਤੇ ਦੂਸਰਾ ਉਹਦਾ ਹਿੱਸਾ ਹੈਗਾ ਕਿ ਜਦੋਂ ਅਸੀਂ ਪੇਪਰਾਂ ਦੇ ਵਿੱਚ ਚਲੇ ਗਏ ਤਾਂ ਉਦੋਂ ਉਸ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ ਹੈ।
ਬਿਲਕੁਲ।
ਮੈਂ ਹੁਣ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਹਿਲਾਂ ਅਸੀਂ ਤਿਆਰੀ ਕਰਨੀ ਕਿਵੇਂ ਹੈ, ਕਿਉਂਕਿ ਜਦੋਂ ਤੁਸੀਂ ਬਿਲਕੁਲ ਆਪਣੀ ਜਦੋਂ ਭੂਮਿਕਾ ਦੇ ਵਿੱਚ ਬਹੁਤ ਹੀ ਸੋਹਣੇ ਸ਼ਬਦਾਂ ਦੇ ਵਿੱਚ ਦੱਸਿਆ ਵੀ ਕਈ ਵਾਰੀ ਅਸੀਂ ਬੜੇ ਅਵੇਸਲੇ ਹੋ ਜਾਂਦੇ ਹਾਂ, ਸਾਨੂੰ ਇਹ ਲੱਗਦਾ ਹੈ ਕਿ ਹਜੇ ਮਾਰਚ ਫਰਵਰੀ ਬੜੀ ਦੂਰ ਹੈ ਤੇ ਹਜੇ ਜੁਲਾਈ ਅਗਸਤ ਹੈ, ਹੁਣੇ ਕਲਾਸਾਂ ਸ਼ੁਰੂ ਹੋਈਆਂ, ਕਈ ਬੱਚੇ ਕਲਾਸਾਂ 'ਚ ਘੱਟ ਜਾਂਦੇ ਨੇ।
ਜੀ।
ਫਿਰ ਇਹ ਹੁੰਦਾ ਵੀ ਜਦੋਂ ਕਈ ਵਾਰੀ ਨੇੜੇ ਆ ਜਾਂਦਾ ਸਮਾਂ, ਉਦੋਂ ਅਸੀਂ ਵਾਹੋ ਦਾਹੀ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਕਈ ਵਾਰੀ ਜਦੋਂ ਉਹ ਪ੍ਰੋਪਰ ਇੱਕ ਮੈਨੇਜਮੈਂਟ ਸਾਡੇ ਤੋਂ ਨਹੀਂ ਹੁੰਦੀ ਤਾਂ ਬੱਚਿਆਂ ਦਾ ਨੁਕਸਾਨ ਹੋ ਜਾਂਦਾ ਹੈ।
ਜੀ ਜੀ
ਜੇਕਰ ਸਾਡੇ ਕੋਲੇ ਸਮਾਂ ਘੱਟ ਵੀ ਰਹਿ ਗਿਆ, ਜਾਂ ਮੈਂ ਦੂਸਰੀ ਗੱਲ ਕਹੂੰਗਾ ਕਿ ਜਿੰਨਾ ਕੁ ਸਮਾਂ ਹੈ, ਭਾਵੇਂ ਉਹ ਬੱਚੇ ਜਿਹੜੇ ਜਿਨ੍ਹਾਂ ਨੇ ਘੱਟ ਮਿਹਨਤ ਕੀਤੀ, ਵੱਧ ਕੀਤੀ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਤਿੰਨੇ ਤਰ੍ਹਾਂ ਦੇ ਬੱਚਿਆਂ ਲਈ ਜੇਕਰ ਅਸੀਂ ਸਹੀ ਟਾਈਮ ਦੀ ਮੈਨੇਜਮੈਂਟ ਕਰ ਲੈਂਦੇ ਹਾਂ ਤਾਂ ਅਜੇ ਵੀ ਅਸੀਂ ਜਿਹੜਾ ਹੈਗਾ ਪੰਜ ਸੱਤ ਦਸ ਪੰਦਰਾਂ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਸੈਟਲ ਕਰ ਲਈਏ, ਤਾਂ ਜਿਹੜੇ ਬੱਚੇ, ਮੇਰਾ ਪੱਕਾ ਯਕੀਨ ਹੈ ਕਿ ਜਿਹੜੇ ਬੱਚੇ ਪੰਜਾਹ ਪਰਸੈਂਟ ਤੇ ਖੜੇ ਨੇ ਉਹ ਸੱਠ ਤੇ ਆ ਜਾਣਗੇ, ਜਿਹੜੇ ਸੱਠ ਤੇ ਖੜੇ ਨੇ ਉਹ ਸੱਤਰ ਤੇ ਚਲੇ ਜਾਣਗੇ, ਸੱਤਰ ਵਾਲੇ ਨੱਬੇ ਚਲੇ ਜਾਣਗੇ, ਔਰ ਨੱਬੇ ਪਰਸੈਂਟ ਵਾਲੇ ਬੱਚੇ ਜਿਹੜੇ ਉਹ ਸੌ ਪਰਸੈਂਟ ਦੇ ਲਾਗੇ ਚਾਗੇ ਚਲੇ ਜਾਣਗੇ।
ਹੂੰ ਜੀ
ਉਹਦੇ ਵਾਸਤੇ ਮੈਂ ਆਪਣੀ ਜਿਹੜੀ ਇਹ ਪ੍ਰੀਖਿਆਵਾਂ ਦੀ ਤਿਆਰੀ ਕਿਵੇਂ ਕਰੀਏ, ਇਸ ਨੂੰ ਦਸ ਭਾਗਾਂ ਦੇ ਵਿੱਚ ਵੰਡਿਆ ਸੀ। ਪਹਿਲੀ ਗੱਲ, ਟਾਈਮ ਟੇਬਲ ਬਣਾਉਣਾ ਬਹੁਤ ਜ਼ਰੂਰੀ ਹੈ ਸਰ।
ਜੀ। ਕਿਆ ਬਾਤ ਹੈ।
ਟਾਈਮ ਟੇਬਲ ਦਾ ਬਹੁਤ ਮਹੱਤਵ ਹੈ ਕਿ ਅਸੀਂ ਟਾਈਮ ਟੇਬਲ ਜਿਹੜਾ ਹੈਗਾ ਉਹ ਬਣਾਉਣਾ, ਉਹ ਮਾਰਨਿੰਗ 'ਚ ਪੜ੍ਹਨਾ ਹੈ, ਦੁਪਹਿਰੇ ਪੜ੍ਹਨਾ ਹੈ, ਰਾਤ ਨੂੰ ਪੜ੍ਹਨਾ ਹੈ। ਮਾਰਨਿੰਗ ਦੇ ਵਿੱਚ ਕੀ ਪੜ੍ਹਨਾ ਹੈ, ਦੁਪਹਿਰੇ ਕੀ ਪੜ੍ਹਨਾ ਹੈ ਔਰ ਰਾਤ ਨੂੰ ਕੀ ਪੜ੍ਹਨਾ ਹੈ, ਇਹ ਵੀ ਸਾਡੀ ਇੱਕ ਜਿਹੜੀ ਹੈਗੀ ਆ ਉਸ ਟਾਈਮ ਟੇਬਲ ਦੇ ਵਿੱਚ ਬੜੀ ਖਾਸ ਗੱਲ ਹੈ।
ਜੀ। ਜੀ।
ਮਾਰਨਿੰਗ ਦੇ ਵਿੱਚ ਅਸੀਂ ਔਖੇ ਵਿਸ਼ੇ ਪੜ੍ਹਨੇ ਆ, ਮੰਨਿਆ ਕਿ ਸਾਇੰਸ, ਮੈਥ, ਜਿਹੜੇ ਵਿਸ਼ੇ ਵਿਦਿਆਰਥੀਆਂ ਨੂੰ ਔਖੇ ਲੱਗਦੇ ਆ ਉਹਨਾਂ ਨੂੰ ਤੁਸੀਂ ਮਾਰਨਿੰਗ ਦੇ ਵਿੱਚ ਪੜ੍ਹੋ।
ਹੂੰ।
ਉਹਨਾਂ ਬੱਚਿਆਂ ਨੂੰ ਜੋ ਟਾਈਮ ਟੇਬਲ ਹੁੰਦਾ, ਦੋ ਔਖੇ ਵਿਸ਼ਿਆਂ ਦੇ ਨਾਲ ਤੁਸੀਂ ਇੱਕ ਸੌਖਾ ਵਿਸ਼ਾ ਜੋ ਵੀ ਵਿਦਿਆਰਥੀ ਨੂੰ ਲੱਗਦਾ ਉਹ ਰੱਖ ਲਓ, ਤਾਂ ਕਿ ਪਹਿਲਾਂ ਇੱਕ ਔਖਾ ਵਿਸ਼ਾ ਪੜ੍ਹਿਆ, ਉਹਦੇ ਵਿਚਕਾਰ ਪੰਜ, ਸੱਤ, ਦਸ, ਪੰਦਰਾਂ, ਵੀਹ ਮਿੰਟ, ਅੱਧਾ ਘੰਟਾ ਤੁਸੀਂ ਸੌਖਾ ਵਿਸ਼ਾ ਪੜ੍ਹਿਆ, ਤੁਸੀਂ ਆਪਦੇ ਆਪ ਨੂੰ ਫਰੈਸ਼ ਕੀਤਾ ਤੇ ਫਿਰ ਤੁਸੀਂ ਇੱਕ ਔਖਾ ਵਿਸ਼ਾ ਲੈ ਲਿਆ। ਟਾਈਮ ਟੇਬਲ ਤਿੰਨ ਭਾਗਾਂ ਚ ਹੋਵੇ, ਸਵੇਰ ਦਾ, ਦੁਪਹਿਰ ਦਾ ਤੇ ਰਾਤ ਦਾ।
ਜੀ
ਦੂਸਰੀ ਗੱਲ, ਜਿਹੜੇ ਦੁਪਹਿਰ ਦੇ ਟਾਈਮ ਟੇਬਲ ਦੇ ਵਿੱਚ ਤੁਸੀਂ ਉਹ ਵਿਸ਼ੇ ਰੱਖਣੇ ਆ ਜਿਹੜੇ ਨਾ ਜ਼ਿਆਦਾ ਬੱਚਿਆਂ ਨੂੰ ਔਖੇ ਲੱਗਦੇ ਆ, ਨਾ ਸੌਖੇ ਲੱਗਦੇ ਆ, ਮੀਡੀਅਮ ਵਿਸ਼ੇ ਨੇ।
ਜੀ।
ਔਰ ਰਾਤ ਦੇ ਸਮੇਂ ਦੇ ਵਿੱਚ ਤੁਸੀਂ ਉਹ ਕਰਨਾ ਜਿਨ੍ਹਾਂ ਦੀ ਰਿਵੀਜ਼ਨ ਕਰਨੀ ਆ। ਸਪੋਜ਼ ਤੁਸੀਂ ਸਵੇਰੇ ਮੈਥ ਕੀਤਾ, ਉਸ ਮੈਥ ਦੇ ਕੁਝ ਸਵਾਲ ਹੈ, ਕੁਝ ਐਗਜ਼ਾਮਪਲਸ ਨੇ, ਕੁਝ ਪ੍ਰੋਬਲਮਸ ਨੇ, ਉਹਨਾਂ ਨੂੰ ਸੋਲਵ ਕਰਕੇ ਦੇਖੋ, ਕਿਉਂਕਿ ਰਾਤ ਸਮੇਂ ਤੱਕ ਤੁਸੀਂ ਥੱਕ ਚੁੱਕੇ ਹੁੰਦੇ ਹੋ।
ਜੀ।
ਉਸ ਵੇਲੇ ਤੁਸੀਂ, ਮੈਂ ਚਾਹੁੰਦਾ ਕਿ ਮਾਰਨਿੰਗ, ਦੁਪਹਿਰੇ ਔਰ ਸ਼ਾਮ ਦੇ ਸਮੇਂ ਤੋਂ ਸਾਡੀ ਮੈਕਸਿਮਮ ਯੂਟਿਲਾਈਜੇਸ਼ਨ ਕਿਵੇਂ ਹੋਵੇ।
ਜੀ।
ਨੰਬਰ ਦੋ ਦੇ ਉੱਤੇ ਮੇਰਾ ਹੈਗਾ ਕਿ ਸਿਲੇਬਸ ਪੂਰੇ ਦਾ ਅਧਿਐਨ ਕਰੋ। ਪੂਰੇ ਸਿਲੇਬਸ ਨੂੰ ਅਧਿਐਨ ਕਰਦੇ ਹੋਏ ਤੁਸੀਂ ਦੇਖੋ ਕਿ ਕਿਹੜਾ ਪਾਰਟ ਮੈਨੂੰ ਔਖਾ ਲੱਗਦਾ ਹੈ, ਕਿਹੜਾ ਮੇਰੇ ਵਾਸਤੇ ਮੀਡੀਅਮ ਹੈ ਤੇ ਕਿਹੜਾ ਸੌਖਾ ਹੈਗਾ।
ਹੂੰ
ਜਿਹੜਾ ਮੈਂ ਮੈਨੂੰ ਇਹ ਲੱਗਦਾ ਸਰ, ਜਿਹੜਾ ਅੱਸੀ ਵੀਹ ਦਾ ਫਾਰਮੂਲਾ ਉਹ ਬੜਾ ਬਹੁਤ ਜ਼ਿਆਦਾ ਸਾਡੀ ਜ਼ਿੰਦਗੀ 'ਚ ਹੁੰਦਾ ਕਿ ਅਸੀਂ ਅੱਸੀ ਪਰਸੈਂਟ ਸਮਾਂ ਉਸ ਚੀਜ਼ਾਂ ਤੇ ਜ਼ਾਇਆ ਕਰ ਦਿੰਦੇ ਹਾਂ ਜਿਨ੍ਹਾਂ ਦੀ ਆਊਟਕਮ ਵੀਹ ਪਰਸੈਂਟ ਆਉਣੀ ਹੁੰਦੀ ਹੈ, ਤੇ ਅਸੀਂ ਵੀਹ ਪਰਸੈਂਟ ਸਮਾਂ ਉਹਨਾਂ ਚੀਜ਼ਾਂ ਨੂੰ ਦਿੰਦੇ ਹਾਂ ਜਿਨ੍ਹਾਂ ਦੀ ਜਿਹੜੀ ਆਊਟਕਮ ਆ ਉਹ ਅੱਸੀ ਪਰਸੈਂਟ ਆਉਣੀ ਹੁੰਦੀ ਹੈ।
ਬਿਲਕੁਲ।
ਤੀਸਰੀ ਗੱਲ ਕਿ ਅੱਜ ਕੱਲ੍ਹ ਜਿਹੜੀ ਨੰਬਰਾਂ ਦੀ ਹੋੜ ਦੇ ਵਿੱਚ ਹੋਇਆ ਹੈ ਸਹੋਤਾ ਸਾਹਿਬ, ਕਿ ਵਿਦਿਆਰਥੀਆਂ ਵੱਲੋਂ, ਬੱਚਿਆਂ ਵੱਲੋਂ ਜਿਹੜੀਆਂ C B S E, Punjab school education board ਜਾਂ ਸੰਬੰਧਿਤ board I C S E board ਹੈ, ਉਹਨਾਂ ਦੀਆਂ ਜਿਹੜੀਆਂ ਰਿਕਮੈਂਡਡ ਬੁੱਕਸ ਆ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ।
ਜੀ।
ਤੇ ਉਹ ਬੁੱਕਸ ਜਿਹੜੀਆਂ ਪ੍ਰਾਈਵੇਟ ਆਥਰ ਦੀਆਂ, ਵੱਡੇ ਵੱਡੇ ਨਾਮ ਨੇ ਜਿਨ੍ਹਾਂ ਦੇ, ਉਹਨਾਂ ਨੂੰ ਬੁੱਕਸ ਨੂੰ ਜ਼ਿਆਦਾਤਰ, ਕਿਉਂਕਿ ਕੰਪੀਟੀਸ਼ਨ ਦਾ ਦੌਰ ਹੈ ਤੇ ਬੱਚੇ ਆਪਣੇ ਆਪ ਨੂੰ ਕੰਪੀਟੀਸ਼ਨ ਲਈ ਪ੍ਰਿਪੇਅਰ ਕਰਨ ਦੇ ਰੌਂ ਵਿੱਚ ਪੈ ਕੇ, ਟਿਊਸ਼ਨਾਂ ਦੇ ਰੌਂ ਵਿੱਚ ਪੈ ਕੇ ਉਹਨਾਂ ਨੂੰ ਨਜ਼ਰਅੰਦਾਜ਼ ਕਰਦੇ ਆ।
ਜੀ।
ਤਾਂ ਸੰਬੰਧਿਤ ਬੋਰਡਾਂ ਦੀਆਂ ਪ੍ਰਸਕ੍ਰਾਈਬਡ ਜਿਹੜੀਆਂ ਕਿਤਾਬਾਂ ਉਹ ਕਦੇ ਵੀ ਨਜ਼ਰਅੰਦਾਜ਼ ਨਾ ਕੀਤੀਆਂ ਜਾਣ। ਉਹਨਾਂ ਦੇ ਖਾਸ ਕਰਕੇ ਜਿਹੜੇ ਪਿੱਛੇ ਅਭਿਆਸ 'ਚ ਕੁਐਸਚਨ ਦਿੱਤੇ ਆ, ਕਿਉਂਕਿ ਮੇਰਾ ਐਕਸਪੀਰੀਅੰਸ ਇਹ ਹੈ ਕਿ ਕੁਐਸਚਨ ਜ਼ਿਆਦਾਤਰ ਜਦੋਂ ਕੁਐਸਚਨ ਸੈੱਟ ਕਰਦਾ ਕੋਈ ਐਗਜ਼ਾਮੀਨਰ ਤਾਂ ਉਹਨੂੰ ਵਿਸ਼ੇਸ਼ ਹਦਾਇਤਾਂ ਹੁੰਦੀਆਂ ਕਿ ਰਿਕਮੈਂਡਡ ਬੁੱਕਸ ਦੀ ਜਿਹੜੀ ਹੈਗੀ ਹੈ ਪੈਰੀਫਰੀ ਹੈਗੀ ਆ, ਉਸ ਤੋਂ ਬਾਹਰ ਨਾ ਜਾਇਆ ਜਾਵੇ।
ਜੀ।
ਅੱਗੇ ਸਰ ਹੈਗਾ ਕਿ ਰੋਜ਼ਾਨਾ ਜਿਹੜੀ ਹੈਗੀ ਆ ਉਹ ਦੁਹਰਾਈ ਕਰਨੀ ਆ ਜਾਂ ਰਿਵੀਜ਼ਨ ਕਰਨੀ ਆ, ਉਹ ਵੀ ਫਿਰ ਉਹੀ ਹੈ ਕਿ ਜਿਹੜੀ ਚੀਜ਼ ਸਾਨੂੰ ਲੱਗਦੀ ਹੈ ਕਿ ਅਸੀਂ ਭੁੱਲਦੇ ਹਾਂ, ਜਿਹੜੀ ਚੀਜ਼ ਸਾਨੂੰ ਜ਼ਿਆਦਾ ਸਮਝ ਨਹੀਂ ਲੱਗੀ, ਉਹਨੂੰ ਉਹਦੀ ਜਿਹੜੀ ਹੈਗੀ ਹੈ ਰਿਵੀਜ਼ਨ ਵਾਸਤੇ ਸਮਾਂ ਜ਼ਿਆਦਾ ਰੱਖਿਆ ਜਾਵੇ, ਤੇ ਜਿੱਥੇ ਸਮਾਂ ਸਾਨੂੰ ਲੱਗਦਾ ਹੈਗਾ ਕਿ ਸਾਨੂੰ ਘੱਟ ਰਿਵੀਜ਼ਨ ਦੀ ਲੋੜ ਹੈ, ਇਹ ਉਹਨਾਂ ਚੀਜ਼ਾਂ ਨੂੰ ਫਿਰ ਰਾਤ ਵੇਲੇ ਰੱਖਿਆ ਜਾਵੇ ਜਦੋਂ ਸਾਡੇ ਕੋਲੇ ਸਮਾਂ ਹੈਗਾ ਕਿ ਅਸੀਂ ਬੈਠੇ ਹਾਂ, ਥੱਕੇ ਹੋਏ ਹਾਂ, ਪਰ ਉਹ ਚੀਜ਼ ਨੂੰ ਧਿਆਨ ਜ਼ਰੂਰ ਮੰਗਦੀ ਹੈ, ਉਹ ਚੀਜ਼ ਉਹਨੂੰ ਅੱਖੋਂ ਪਰੋਖੇ ਨਹੀਂ ਕਰਨਾ, ਪਰ ਉਹਦੇ ਤੇ ਇੰਨਾ ਟਾਈਮ ਲਗਾਉਣ ਦੀ ਜ਼ਰੂਰਤ ਨਹੀਂ।
ਹੂੰ ਜੀ।
ਤੇ ਜਿਹੜਾ ਪੰਜਵਾਂ ਨੁਕਤਾ ਹੈ ਸਹੋਤਾ ਸਾਹਿਬ, ਉਹ ਮੈਂ ਦੇਖਿਆ ਕਿ ਵਿਦਿਆਰਥੀਆਂ ਦੀ ਲਿਖਣ ਦੀ ਪ੍ਰੈਕਟਿਸ ਹੈ ਜਿਹੜੀ ਉਹ ਬਹੁਤ ਘੱਟ ਹੈ, ਲਿਖਾਈ ਉਹਨਾਂ ਦੀ ਸਾਫ਼ ਨਹੀਂ।
ਜੀ।
ਜਿੰਨਾ ਬੱਚਿਆਂ ਦੇ ਸੌ ਚੋਂ ਸੌ ਨੰਬਰ ਆਉਂਦੇ ਆ, ਸੌ ਚੋਂ ਨੜਿੰਨਵੇਂ ਪਰਸੈਂਟ ਮਾਰਕਸ ਆਉਂਦੇ ਆ, ਉਹ ਯਾਦਾਸ਼ਤ ਉਹਨਾਂ ਦੀ ਇੰਟੈਲੀਜੈਂਸੀ ਦੇ ਨਾਲ ਨਾਲ ਉਹਨਾਂ ਕੋਲ ਇੱਕ ਟੂਲ ਹੁੰਦਾ ਕਿ ਉਹਨਾਂ ਦਾ ਹੈਂਡਰਾਈਟਿੰਗ ਹੈ ਜਿਹੜਾ ਉਹ ਬੜਾ ਸਾਫ਼ ਹੁੰਦਾ ਹੈ।
ਹੂੰ
ਤਾਂ ਹੈਂਡਰਾਈਟਿੰਗ ਜਿਹੜਾ ਸਾਫ਼ ਹੋਣਾ, ਵਾਰੀ-ਵਾਰੀ ਜਿਹੜਾ ਤੁਸੀਂ ਲਿਖ ਕੇ ਕੱਟਦੇ ਹੋ, ਉਹਦੇ ਦੋ ਨੁਕਸਾਨ। ਇੱਕ ਤਾਂ ਦੇਖਣ ਵਾਲੇ ਤੇ ਪ੍ਰਭਾਵ ਜਿਹੜਾ ਗਲਤ ਜਾਂਦਾ ਹੈਗਾ ਜਦੋਂ ਤੁਸੀਂ ਲਿਖਿਆ ਕੱਟਤਾ।
ਜੀ
ਨੰਬਰ ਦੋ ਦੇ ਉੱਤੇ ਤੁਸੀਂ ਵੀ ਦੇਖ ਐਂ ਲੱਗਦਾ ਕਿ ਕਿਸੇ ਦੁਵਿਧਾ ਚੋਂ, ਤੇ ਤੀਸਰੀ ਉਹਦੇ ਨਾਲ ਤੁਹਾਡਾ ਸਮਾਂ ਵੇਸਟ ਹੁੰਦਾ ਹੈ।
ਬਿਲਕੁਲ।
ਚੌਥੇ ਨੰਬਰ ਦੇ ਉੱਤੇ ਆਮ ਤੌਰ ਦੇ ਉੱਤੇ ਬੱਚੇ ਗੱਲ ਨੂੰ, ਮੋਟੀ ਜਿਹੀ ਗੱਲ ਨੂੰ ਸਮਝਦੇ ਆ, ਉਹ ਡੈਫੀਨੇਸ਼ਨ ਜਾਂ ਜਿਹੜੇ ਫਾਰਮੂਲਾਜ਼ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ। ਉਹਨਾਂ ਨੂੰ ਇਹ ਹੁੰਦਾ ਵੀ ਇਹ ਗੱਲ ਮੈਨੂੰ ਪਤਾ ਲੱਗ ਗਈ। ਪਰ ਜਿਹੜੀਆਂ ਸਾਇੰਸ ਹੋ ਗਈ, ਮੈਥਮੈਟਿਕਸ ਹੋ ਗਿਆ, ਇਹ ਜਿਹੜੀ ਚੀਜ਼ਾਂ ਨੇ ਇਹ ਐਗਜ਼ੈਕਟਲੀ ਸੇਮ ਜਿਹੜੀ ਹੈਗੀ ਆ ਉਹ ਰੀਪਰੋਡਿਊਸ ਜਿਹੜੀਆਂ ਹੈਗੀਆਂ ਡੈਫੀਨੇਸ਼ਨਸ ਹੈਗੀਆਂ ਜਾਂ ਫਾਰਮੂਲਾਜ਼ ਹੈਗੇ ਆ, ਉਹਨਾਂ ਤੇ ਚੱਲਦੇ ਨੇ।
ਜੀ। ਜੀ।
ਔਰ ਸੱਤਵਾਂ ਜਿਹੜਾ ਸਭ ਤੋਂ ਵੱਧ ਪੁਆਇੰਟ ਜਿਹੜਾ ਮੈਂ ਆਪਣੀ ਤੀਹ ਸਾਲ ਦੇ ਐਕਸਪੀਰੀਅੰਸ ਦੇ ਵਿੱਚ ਨੋਟ ਕੀਤਾ ਸਰ, ਉਹ ਇਹ ਹੈ ਕਿ ਜਦੋਂ ਬੱਚਿਆਂ ਦੇ ਕਲਾਸ ਟੈਸਟ ਹੋ ਜਾਂਦੇ ਨੇ, ਕਲਾਸ ਟੈਸਟ ਚੋਂ ਮਸਲਨ ਕਿਸੇ ਬੱਚੇ ਦੇ ਪੰਜਾਹ ਚੋਂ ਸੰਤਾਲੀ ਮਾਰਕਸ ਆ ਗਏ, ਹੁਣ ਉਹ ਤਿੰਨ ਮਾਰਕਸ ਉਹਦੇ ਕਿੱਥੇ ਕੱਟੇ ਗਏ, ਉਹ ਉਨੇ ਹੀ ਧਿਆਨ ਦੀ ਮੰਗ ਕਰਦੇ ਆ ਕਿ ਜੇਕਰ ਅਜਿਹਾ ਕੁਐਸਚਨ ਇਹ ਜਾਂ ਇਸ ਤਰ੍ਹਾਂ ਦਾ ਹੋਰ ਕੋਈ ਕੁਐਸਚਨ ਫਾਈਨਲ ਐਗਜ਼ਾਮ 'ਚ ਆਉਂਦਾ ਹੈ ਤਾਂ whether I am in the position, ਕਿ ਮੈਂ ਇਸ ਸਥਿਤੀ 'ਚ ਹਾਂ ਕਿ ਮੈਂ ਉਸ ਸਵਾਲ ਨੂੰ ਹੱਲ ਕਰ ਲੂੰਗਾ ਤੇ ਉੱਥੇ ਗਲਤੀ ਨਹੀਂ ਹੋਊਗੀ।
ਜੀ ਜੀ। ਹੂੰ
ਇੱਥੇ ਜਿਹੜੇ ਬੱਚੇ ਕਲਾਸ ਟੈਸਟ ਨੂੰ ਬੜਾ ਨਜ਼ਰਅੰਦਾਜ਼ ਕਰਦੇ ਆ ਜੀ।
ਕਿਆ ਬਾਤ। ਜੀ।
ਫਿਰ ਅਗਲੀ ਗੱਲ ਆ ਜਾਂਦੀ ਹੈ ਸਰ, ਜਦੋਂ ਇਹ ਐਗਜ਼ਾਮੀਨੇਸ਼ਨ ਦੇ ਪਹਿਲਾਂ ਅਸੀਂ ਜਿਵੇਂ ਕਹਿੰਦੇ ਹੁੰਦੇ ਨਾ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਫਿਰ ਨੇੜੇ ਆ ਕੇ ਸਵੇਰੇ ਸ਼ਾਮ ਲਗਾਤਾਰ ਪੜ੍ਹਾਈ ਪੜ੍ਹਾਈ, ਮੈਨੂੰ ਨਾ ਬੁਲਾਓ, ਮੇਰਾ ਆਹ ਸਿਲੇਬਸ ਰਹਿ ਗਿਆ, ਮੇਰਾ ਆਹ ਸਿਲੇਬਸ ਰਹਿ ਗਿਆ, ਉਹਦੇ ਵਿੱਚ ਕਈ ਖਾਣ ਪੀਣ ਦਾ ਜਿਹੜਾ ਸਿਸਟਮ ਆ ਉਹ ਵਿਗੜ ਜਾਂਦਾ ਹੈ।
ਕੰਨ, ਬਿਲਕੁਲ ਵਿਗੜਦਾ, ਬਿਲਕੁਲ।
ਤਾਂ ਇਸ ਵੇਲੇ ਤੁਸੀਂ ਆਪਦੀ ਇੱਕ ਜਿਹੜੀ ਇਕਾਗਰਤਾ ਬਣਾਉਣੀ ਹੈ, ਜੇਕਰ ਬੱਚੇ ਕਿਉਂਕਿ ਛੋਟੇ ਹੁੰਦੇ ਆ, ਜੇ ਆਪਾਂ ਉਹਨਾਂ ਬੱਚਿਆਂ ਨੂੰ ਕਹੋ ਕਿ ਤੁਸੀਂ ਮੈਡੀਟੇਸ਼ਨ ਕਰੋ ਜੀ, ਤੁਸੀਂ ਯੋਗਾ ਕਰੋ ਜੀ, ਤਾਂ ਮੈਨੂੰ ਲੱਗਦਾ ਕਿ ਇਸ ਉਮਰ ਦਸਵੀਂ ਬਾਰ੍ਹਵੀਂ ਦੇ ਬੱਚਿਆਂ ਨੂੰ, ਨਹੀਂ ਮੈਂ ਇਹ ਨਹੀਂ ਕਹਿੰਦਾ ਕਿ ਬੱਚੇ ਨਹੀਂ ਕਰਦੇ, ਕਰਦੇ ਹੋਣਗੇ, ਪਰ ਜਿਹੜਾ ਬਹੁਤ ਜਿਹੜੀ ਗਿਣਤੀ ਬੱਚੇ ਆ ਉਹ ਨਹੀਂ ਕਰਦੇ।
ਹੂੰ ਹੂੰ
ਤਾਂ ਉਹਨਾਂ ਬੱਚਿਆਂ ਦੀ ਜਿਹੜੀ ਖਾਣ ਪੀਣ ਦਾ ਧਿਆਨ ਰੱਖਣਾ ਹੈ, ਉਹ ਉਹਨਾਂ ਨੂੰ ਖਾਣੇ ਦੇ ਵਿੱਚ ਭਾਰੀਆਂ ਚੀਜ਼ਾਂ, ਤਲੀਆਂ ਚੀਜ਼ਾਂ ਜਾਂ ਬਾਜ਼ਾਰੀ ਚੀਜ਼ਾਂ ਦੇਣ ਦੀ ਬਜਾਏ ਮਾਂ-ਬਾਪ ਉਹਨਾਂ ਨੂੰ ਪੌਸ਼ਟਿਕ ਆਹਾਰ ਦੇਣ, ਦੁੱਧ ਵਗੈਰਾ ਦੇਣ, ਉਹਨਾਂ ਨੂੰ ਜੂਸ ਦੇਣ, ਲਿਕੁਇਡ ਜ਼ਿਆਦਾ ਦਿੱਤਾ ਜਾਵੇ ਤਾਂ ਕਿ ਜਿਹੜਾ ਪੇਟ ਭਰਨ ਦੀ ਬਜਾਏ ਪੇਟ ਨੂੰ ਐਨਰਜੀ ਮਿਲੇ ਸਰੀਰ ਨੂੰ, ਤੇ ਉਹਦੇ ਨਾਲ ਉਹਨਾਂ ਦੀ ਜਿਹੜੀ ਯਾਦਦਾਸ਼ਤ ਹੈ ਜਿਹੜੀ ਉਹ ਚੱਲਦੀ ਰਹੇ।
ਜੀ ਹੂੰ
ਅਗਲਾ ਜਿਹੜਾ ਸਰ ਨੌਵਾਂ ਮੇਰਾ ਸਭ ਤੋਂ ਮੈਨੂੰ ਇਹ ਲੱਗਦਾ ਕਿ ਮੂਲ ਮੰਤਰ ਹੈ, ਸਿਰਫ ਦਸਵੀਂ ਜਾਂ ਬਾਰ੍ਹਵੀਂ ਲਈ ਨਹੀਂ। ਮੇਰਾ ਸਰ ਨਿੰਨਿਆਨਵੇਂ ਦੇ ਵਿੱਚ ਯੂ ਜੀ ਸੀ ਨੈਟ ਕਲੀਅਰ ਕੀਤਾ ਸੀ ਮੈਂ, ਔਰ ਮੈਂ ਕਹਿੰਦਾ ਕਿ ਮੇਰਾ ਯੂ ਜੀ ਸੀ ਨੈਟ ਕਲੀਅਰ ਹੋਣ ਦਾ ਇੱਕੋ ਹੀ ਜਿਹੜਾ ਸੀਗਾ ਉਹ ਰਿਹਾ ਕਿ ਮੈਂ ਪੇਪਰ ਜਿਹੜਾ ਕੁਐਸਚਨ ਪੇਪਰ ਆਉਣਾ ਹੈ ਉਹਨੂੰ ਬੜਾ ਧਿਆਨ ਨਾਲ ਸਟੱਡੀ ਕੀਤਾ ਕਿ ਕਿਹੜਾ ਕੁਐਸਚਨ ਕਿੰਨੇ ਇੱਕ ਨੰਬਰ ਦੇ ਕੁਐਸਚਨ ਹੈ, ਕਿੰਨੇ ਦੋ ਨੰਬਰ ਦੇ ਕੁਐਸਚਨ ਹੈ, ਕਿੰਨੇ ਚਾਰ ਨੰਬਰ ਦੇ ਕੁਐਸਚਨ ਹੈ, ਮੈਂ ਕਿੰਨਾ ਟਾਈਮ ਇੱਕ ਨੰਬਰ ਦੇ ਕੁਐਸਚਨ ਨੂੰ ਦੇਣਾ ਹੈ, ਕਿੰਨਾ ਦੋ ਨੂੰ ਦੇਣਾ ਹੈ, ਕਿੰਨਾ ਚਾਰ ਨੰਬਰ ਨੂੰ ਨੰਬਰਾਂ ਨੂੰ ਦੇਣਾ ਹੈ।
ਜੀ। ਕਿਆ ਬਾਤ।
ਮੇਰਾ ਕਹਿਣ ਦਾ ਮਕਸਦ ਕਿ ਬਹੁਤ ਧਿਆਨ ਨਾਲ ਪੇਪਰ ਦਾ ਸਾਨੂੰ ਪੈਟਰਨ ਪਤਾ ਹੋਵੇ ਕਿ ਪੇਪਰ ਆਉਣਾ ਕਿਸ ਪੈਟਰਨ ਦੇ ਵਿੱਚ ਹੈ।
ਜੀ ਜੀ।
ਫਿਰ ਉੱਥੇ ਇਹ ਹੁੰਦਾ ਹੈ ਕਿ ਪੇਪਰ ਪੈਟਰਨ ਦੇ ਵਿੱਚ ਸਾਨੂੰ ਕੁਝ ਹਦਾਇਤਾਂ ਵੀ ਹੁੰਦੀਆਂ ਜਦੋਂ ਸਾਡਾ ਸਿਲੇਬਸ ਬਣਦਾ ਹੈ ਕਿ ਪੰਜ ਨੰਬਰ ਵਾਲੇ ਕਈ ਇਹਦੇ ਚੈਪਟਰ ਹੁੰਦੇ ਆ ਜਿੱਥੇ ਪੰਜ ਨੰਬਰ ਵਾਲੇ ਕੁਐਸਚਨ ਨਹੀਂ ਆਉਣੇ।
ਹੂੰ
ਉਹ ਜਦੋਂ ਸਾਡੇ ਸਮਝ ਹੁੰਦੀ ਹੈ, ਬੱਚਿਆਂ ਨੂੰ ਪਤਾ ਹੁੰਦਾ, ਇੰਟੈਲੀਜੈਂਟ ਬੱਚਿਆਂ ਨੂੰ, ਕਿ ਨਹੀਂ ਹਾਂ ਇੱਥੋਂ ਇਹ ਮੇਰਾ ਚੈਪਟਰ ਮੰਨ ਲਓ ਸੱਤਰ ਪੇਜਾਂ ਦਾ ਚੈਪਟਰ ਹੈ ਇਹ, ਪਰ ਇਹਦੇ ਤੋਂ ਤਿੰਨ ਨੰਬਰ ਦਾ ਪੇਪਰ ਆਉਣਾ ਹੈਗਾ, ਤਾਂ ਉਹਨੂੰ ਅਸੀਂ ਪਿੱਛੇ ਰੱਖ ਸਕਦੇ ਹਾਂ ਐਜ਼ ਕੰਪੇਅਰ ਟੂ ਇੱਕ ਇਹੋ ਜਿਹਾ ਚੈਪਟਰ ਜਿਹ 'ਚ ਪੰਦਰਾਂ ਨੰਬਰ ਦਾ ਕੁਐਸਚਨ ਆਉਣੇ ਆ ਤੇ ਉਹ ਹੈ ਵੀ ਪੈਂਤੀ ਪੇਜਸ ਦਾ, ਉਹਦੇ ਤੇ ਜ਼ਿਆਦਾ ਟਾਈਮ ਲਾਇਆ ਜਾਵੇ।
ਜੀ।
ਇਹਨੂੰ ਇੱਕ ਸਮਾਰਟ ਵਰਕ ਕਹਿੰਦੇ ਆ, ਕਿਉਂਕਿ ਅੱਜ ਦੀ ਦੁਨੀਆ ਜਿਹੜੀ ਹੈਗੀ ਆ ਉਹ ਸਮਾਰਟ ਵਰਕ ਦੇ ਉੱਤੇ ਹੈਗੀ ਆ, ਟਾਈਮ ਮੈਨੇਜਮੈਂਟ ਦੇ ਉੱਤੇ ਟਿਕੀ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਸਹੋਤਾ ਸਾਹਿਬ ਇਹਦੇ ਚ ਆ ਜਾਂਦੀ ਆ, ਉਹ ਹੁੰਦੀ ਆ ਆਤਮ ਵਿਸ਼ਵਾਸ।
ਹੂੰ ਬਿਲਕੁਲ।
ਬਹੁਤ ਵਾਰ ਇਹ ਹੁੰਦਾ ਹੈ ਕਿ ਕੁਐਸਚਨ ਤੁਹਾਨੂੰ ਉਹ ਨਹੀਂ ਹੂਬਹੂ ਕੁਐਸਚਨ, ਖਾਸ ਕਰਕੇ ਮੈਥਮੈਟਿਕਸ ਦੇ ਵਿੱਚੋਂ, ਜੇ ਆਪਾਂ ਇੱਕ ਜਗ੍ਹਾ ਤੇ ਲਿਖਿਆ ਕਿ ਪਿਆਜ਼ ਚਾਲੀ ਰੁਪਏ ਕਿਲੋ ਵਿਕਦੇ, ਤਾਂ ਦੂਸਰੀ ਜਗ੍ਹਾ ਤੇ ਉਹਨੂੰ ਪੰਜਾਹ ਰੁਪਏ ਕਿਲੋ ਲਿਖਣ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ।
ਹੂੰ
ਪਰ ਜੇਕਰ ਬੱਚੇ ਨੂੰ ਇਹ ਪਤਾ ਹੈ ਕਿ ਇਸ ਇਸ ਤਰ੍ਹਾਂ ਦੀ ਇਹ ਜਿਹੜੀ ਇੱਕ ਸਮੱਸਿਆ, ਇਹਦੇ ਚੋਂ ਨਿਕਲਣ ਦਾ ਹੱਲ ਆ ਰਸਤਾ ਇਹੀ ਹੈ, ਚਾਹੇ ਰੇਟ ਚਾਲੀ ਹੋਵੇ ਚਾਹੇ ਪੰਜਾਹ ਹੋਵੇ, ਚਾਹੇ ਪਿਆਜ਼ਾਂ ਦੀ ਥਾਂ ਤੇ ਸੇਬ ਹੋਣ, ਚਾਹੇ ਸੇਬਾਂ ਦੀ ਥਾਂ ਤੇ ਸੰਤਰੇ ਹੋਣ।
ਜੀ। ਹੂੰ
ਸੋ ਆਤਮ ਵਿਸ਼ਵਾਸ ਰੱਖ ਕੇ ਬਹੁਤ ਵਾਰੀ ਮੈਂ ਮੈਂ ਬੱਚਿਆਂ ਨੂੰ ਇਹ ਗੱਲ ਕਰਦਾ ਹੁੰਦਾ ਕਿ ਤੁਸੀਂ ਫਸਟ ਗੋ ਦੇ ਵਿੱਚ ਜਿਹੜਾ ਪੇਪਰ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਹੈ ਉਹ ਕਰਦੇ ਜਾਓ, ਬਾਕੀ ਦਾ ਥਾਂ ਛੱਡਦੇ ਜਾਓ।
ਜੀ।
ਇਹਦੇ ਨਾਲ ਤੁਸੀਂ ਸੱਤਰ ਪਰਸੈਂਟ ਪੇਪਰ ਪਹਿਲਾਂ ਕਰ ਲੈਂਦੇ ਹੋ।
ਕਿਆ ਬਾਤ।
ਕਿਉਂਕਿ ਸਰ ਜਦੋਂ ਪੇਪਰ ਦੀ ਸੈਟਿੰਗ ਹੁੰਦੀ ਹੈ, ਬੀਇੰਗ ਏ ਮੈਂ ਕਾਫੀ ਏਜੰਸੀਆਂ ਨਾਲ ਜੁੜਿਆ ਰਿਹਾ, ਵੱਡੀਆਂ ਏਜੰਸੀਆਂ ਨਾਲ ਪੇਪਰ ਪ੍ਰਸ਼ਨ ਪੱਤਰ ਉਹਨਾਂ ਦੇ ਤਿਆਰ ਕਰਦਾ ਰਿਹਾ।
ਜੀ।
ਸਾਨੂੰ ਇੱਕ ਇੰਸਟਰਕਸ਼ਨ ਹੁੰਦੀ ਸੀ, ਖਾਸ ਕਰਕੇ ਜਦੋਂ ਅਸੀਂ ਛੋਟੀਆਂ ਪੇਪਰ ਦੇ ਬਣਾਉਂਦੇ ਸੀ, ਹੁਣ ਮੈਨੂੰ ਉਹਨਾਂ ਇੰਸਟਰਕਸ਼ਨ ਬਾਰੇ ਜ਼ਿਆਦਾ ਨਹੀਂ ਪਤਾ। ਉਹ ਕਹਿੰਦੇ ਹੁੰਦੇ ਸੀ ਸਹੋਤਾ ਸਾਹਿਬ ਕਿ ਤੀਹ ਚਾਲੀ ਤੀਹ ਰੇਸ਼ੋ ਤੁਸੀਂ ਰੱਖਣੀ ਹੈ।
ਜੀ।
ਪਹਿਲੀ ਜਿਹੜੀ ਤੀਹ ਪਰਸੈਂਟ ਰੇਸ਼ੋ ਦੀ ਗੱਲ ਕਰਦੇ ਸੀ, ਉਹ ਕਹਿੰਦੇ ਇਸ ਤਰ੍ਹਾਂ ਦੇ ਕੁਐਸਚਨ ਪਾਓ ਜਿਹਨੂੰ ਹਰ ਬੱਚਾ ਹੱਲ ਕਰਦਾ ਹੋਵੇ, ਬਹੁਤ ਵਿਸ਼ੇ ਨਾਲ ਜੁੜੇ ਹੋਏ, ਆਸਾਨ।
ਜੀ।
ਉਦੋਂ ਅਗਲੇ ਤੁਸੀਂ ਚਾਲੀ ਪਰਸੈਂਟ ਉਸ ਪੇਪਰ ਕੁਐਸਚਨ ਪਾਓ ਜਿਹੜੇ ਮੀਡੀਅਮ ਬੱਚਿਆਂ ਨੂੰ ਸੌਖੇ, ਜਿਹੜੇ ਔਖੇ, ਜਿਹੜੇ ਬੱਚੇ ਥੱਲੜੇ ਦਰਜੇ ਦੇ ਨੇ ਉਹਨਾਂ ਨੂੰ ਉਹ ਚੈਲੰਜ ਦੇਣ, ਪਰ ਮੀਡੀਅਮ ਬੱਚੇ ਤੀਹ ਵਾਲੇ ਵੀ ਕਰ ਜਾਣ ਤੇ ਚਾਲੀ ਵਾਲੇ ਵੀ ਕਰ ਜਾਣ, ਉਹ ਸੱਤਰ ਨੰਬਰ ਉਹ ਚ ਲੈ ਸਕਣ।
ਹੂੰ
ਅਗਲੇ ਤੀਹ ਰਹਿ ਗਏ, ਉਹ ਇਹੋ ਜਿਹੇ ਕੁਐਸਚਨ ਪਾਓ ਜਿਹਦੇ ਚੋਂ ਬੱਚਿਆਂ ਦੀ ਇੰਟੈਲੀਜੈਂਸੀ ਪਤਾ ਲੱਗੇ ਤੇ ਜਿਹੜੇ ਬੱਚੇ ਇੰਟੈਲੀਜੈਂਟ ਹੈ ਉਹਨਾਂ ਨੂੰ ਵੀ ਇੱਕ ਚੈਲੰਜ ਮਿਲੇ ਕਿ ਉਹ ਪੇਪਰ ਨੂੰ ਸੋਲਵ ਕਰ ਰਹੇ ਹੈ।
ਬਿਲਕੁਲ।
ਤਾਂ ਮੈਨੂੰ ਲੱਗਦਾ ਇਹ ਇੱਕ ਯੂਨੀਫਾਰਮ ਜਿਹਾ ਫਾਰਮੂਲਾ ਹੈਗਾ ਜਿਹੜਾ ਹਰ ਜਗ੍ਹਾ ਦੇ ਉੱਤੇ ਅਸੀਂ ਇਹ ਨਹੀਂ ਦੇਖਣਾ ਹੁੰਦਾ ਕਿ ਸਾਡੇ ਬੱਚੇ ਨੂੰ ਕੀ ਨਹੀਂ ਆਉਂਦਾ। ਜਿਹੜਾ ਚੰਗਾ ਅਧਿਆਪਕ ਹੈ ਉਹਨੇ ਇਹ ਵੀ ਦੇਖਣਾ ਹੁੰਦਾ ਕਿ ਮੇਰੇ ਵਿਦਿਆਰਥੀ ਨੂੰ ਕੀ ਕੁਝ ਆਉਂਦਾ ਹੈ।
ਹੂੰ
ਤਾਂ ਉਹ ਜਿਹੜੇ ਚੰਗੇ ਅਧਿਆਪਕਾਂ ਦਾ ਐਟੀਟਿਊਡ ਇਹ ਹੁੰਦਾ ਹੈ, ਉਹ ਪੋਜ਼ਿਟਿਵਿਟੀ ਆਪਦੇ ਬੱਚੇ ਤੋਂ ਲੱਭਦੇ ਆ। ਤਾਂ ਪੇਪਰ ਕਦੇ ਵੀ ਇਸ ਤਰ੍ਹਾਂ ਨਹੀਂ ਪਾਇਆ ਜਾਂਦਾ ਕਿ ਬੱਚੇ ਨੂੰ, ਹਾਂ ਇਹ ਜ਼ਰੂਰ ਦੇਖਿਆ ਜਾਂਦਾ ਕਿ ਬੱਚੇ ਦੀ ਇੰਟੈਲੀਜੈਂਸੀ ਕੀ ਹੈਗੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸੋ
ਤੇ ਮੈਨੂੰ ਇਹ ਲੱਗਦਾ ਹੈਗਾ ਕਿ ਇਹ ਜਿਹੜੇ ਚੀਜ਼ਾਂ ਹੈਗੀਆਂ ਇਹਨਾਂ ਦੇ ਉੱਤੇ ਟਾਈਮ ਟੇਬਲ ਬਣਿਆ, ਸਿਲੇਬਸ ਦੇਖਿਆ, ਤੁਸੀਂ ਸੰਬੰਧਿਤ ਬੋਰਡ ਦੀਆਂ ਨਜ਼ਰ ਨਹੀਂ ਨਜ਼ਰਅੰਦਾਜ਼ ਨਹੀਂ ਕੀਤੀਆਂ, ਡੇਲੀ ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਰਿਵੀਜ਼ਨ ਕਰ ਰਹੇ ਹੋ, ਫਾਰਮੂਲੇ ਤੁਹਾਡੇ ਯਾਦ ਨੇ, ਕਲਾਸ ਟੈਸਟ ਤੇ ਜਿੰਨੇ ਵੀ ਟੈਸਟ ਹੋਏ ਆ ਉਹਨਾਂ ਨੂੰ ਉੱਥੋਂ ਇੱਕ ਨਿਕਲਦਾ ਕਿ ਅਸੀਂ ਆਪਦੀਆਂ ਗਲਤੀਆਂ ਨੂੰ ਦੇਖਦੇ ਹਾਂ ਤੇ ਉਹਦੇ ਤੇ ਕੰਮ ਕਰਦੇ ਹਾਂ, ਵਰਕਆਊਟ ਕਰਦੇ ਹਾਂ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਬੜੇ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਔਰ ਮੈਨੂੰ ਉਮੀਦ ਹੈ ਕਿ ਬੱਚੇ ਡਾਕਟਰ ਸਾਹਿਬ ਦੀ ਇਸ ਦਿੱਤੀ ਹੋਈ ਜਾਣਕਾਰੀ ਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਢਾਲਣਗੇ, ਆਪਣੇ ਇੱਕ ਟਾਈਮ ਟੇਬਲ ਦੇ ਨਾਲ ਜੁੜ ਕੇ। ਜਿਸ ਤਰ੍ਹਾਂ ਇਹਨਾਂ ਨੇ ਅੱਠ ਦਸ ਪੁਆਇੰਟ ਦੱਸੇ ਹੈ, ਬਹੁਤ ਹੀ ਕੰਮ ਦੇ, ਬਹੁਤ ਕੰਮ ਦੇ ਹੈ। ਔਰ ਇਹ ਵੀ ਦੱਸਿਆ ਹੈ ਕਿ ਜਿਹੜਾ ਔਖਾ ਸਬਜੈਕਟ ਬੱਚਿਓ ਤੁਹਾਨੂੰ ਲੱਗਦਾ ਹੈ, ਉਸ ਨੂੰ ਸਮਾਂ ਤੁਸੀਂ ਸਵੇਰੇ ਸਵੇਰੇ ਫਰੈਸ਼ ਮਾਈਂਡ ਵੇਲੇ ਦਿਓ, ਤਾਂ ਕਿ ਤੁਸੀਂ ਜਿਹੜੇ ਔਖੇ ਸਬਜੈਕਟ ਹੈ, ਔਖਾ ਪ੍ਰਸ਼ਨ ਹੈ। ਸਾਡੀ ਵੀ ਆਦਤ ਰਹੀ ਹੈ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਤੇ ਜਿਹੜਾ ਔਖੀ ਚੀਜ਼ ਲੱਗਣੀ ਹੈ ਉਹਨੂੰ ਸਵੇਰੇ ਸਵੇਰੇ ਅਸੀਂ ਯਾਦ ਕਰਨਾ ਹੈ, ਔਰ ਮਾਸ਼ਾਅੱਲਾ ਬਹੁਤ ਵਧੀਆ ਤਰੀਕੇ ਨਾਲ ਉਹ ਯਾਦ ਹੋ ਜਾਂਦਾ ਸੀ। ਔਰ ਹਰ ਇੱਕ ਟਾਈਮ ਨੂੰ ਵੰਡਣਾ, ਸਬਜੈਕਟ ਨੂੰ ਵੰਡਣਾ ਔਰ ਉਸ ਨੂੰ ਕਿੰਨਾ ਸਮਾਂ ਦੇਣਾ, ਡਾਕਟਰ ਸਾਹਿਬ ਰੀਅਲੀ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸਿਆ, ਔਰ ਮੈਨੂੰ ਉਮੀਦ ਹੈ ਕਿ ਤੁਹਾਡੀ ਦਿੱਤੀ
ਜਾਂਦੇ ਜਾਂਦੇ ਮੈਂ ਤੁਹਾਡੇ ਨਾਲ ਬਸ ਇੱਕ ਦੁਬਾਰਾ ਗੱਲ ਇਹ ਕਰਨਾ ਚਾਹੁੰਦਾ ਸੀ, ਤੁਹਾਡੀ ਗੱਲ ਦੇ ਵਿੱਚ ਸਬਮਿਸ਼ਨ ਹੈ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਜਿਹੜਾ ਮੈਂ ਤੀਹ ਚਾਲੀ ਤੀਹ ਦਾ ਫਾਰਮੂਲਾ ਕਿਹਾ, ਇਹ ਇੱਥੇ ਵੀ ਲਾਗੂ ਹੁੰਦਾ।
ਜੀ
ਸਵੇਰ ਮਾਰਨਿੰਗ ਟਾਈਮ ਤੀਹ ਪਰਸੈਂਟ ਉਹ ਸਬਜੈਕਟ ਸਾਡੇ ਜਿਹੜੇ ਔਖੇ ਹੈ, ਦੁਪਹਿਰੇ ਚਾਲੀ ਉਹ ਸਬਜੈਕਟ ਜਿਹੜੇ ਮੀਡੀਅਮ ਨੇ, ਤੇ ਰਾਤ ਨੂੰ ਤੀਹ ਉਹ ਜਿਹੜੇ ਸੌਖੇ ਨੇ ਜਾਂ ਜਿੱਥੇ ਰਿਵੀਜ਼ਨ ਕਰਨੀ ਹੈ।
ਬਿਲਕੁਲ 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 ਜੀ ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਜੁੜੇ ਰਹਾਂਗੇ ਔਰ ਅਲੱਗ-ਅਲੱਗ ਐਜੂਕੇਸ਼ਨ ਦੇ ਵਿਸ਼ਿਆਂ ਦੇ ਨਾਲ ਤੁਹਾਡੇ ਕੋਲ ਜਾਣਕਾਰੀ ਲੈਂਦੇ ਰਹਾਂਗੇ। ਬਠਿੰਡੇ ਸਾਡਾ ਬਹੁਤ ਆਉਣਾ ਜਾਣਾ ਹੈ, ਜਦੋਂ ਵੀ ਆਏ ਪਰਸਨਲੀ ਵੀ ਮਿਲਾਂਗੇ। ਔਰ ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ?
ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸੋ ਮੈਂ ਸਹੋਤਾ ਸਾਹਿਬ ਤੁਹਾਡਾ ਪਰਸਨਲੀ ਇਸ ਗੱਲੋਂ ਬੜਾ ਸ਼ੁਕਰੀਆ ਕਰਦਾ ਕਿ ਮੈਂ ਜੋ ਸਮਝ ਕੇ ਸੋਚ ਕੇ ਇਸ ਲੇਖ ਨੂੰ ਲਿਖਿਆ ਸੀ, ਮੇਰਾ ਮਕਸਦ ਸੀ ਕਿ ਜੇਕਰ ਇਹ ਗੱਲ ਵੱਧ ਤੋਂ ਵੱਧ ਬੱਚਿਆਂ ਜਾਂਦੀ ਹੈ, ਇਸ ਦੇ ਉੱਤੇ ਕੁਝ ਅਮਲ ਕਰਕੇ ਕੁਝ ਬੱਚੇ ਆਪਦਾ ਫਾਇਦਾ ਉਠਾ ਸਕਦੇ ਹੈ, ਤਾਂ ਸ਼ਾਇਦ ਸਾਡਾ ਐਕਡੈਮੀਸ਼ਨ ਹੋਣ ਦਾ ਕੋਈ ਫਾਇਦਾ ਹੋ ਸਕਦਾ। ਤੇ ਮੈਨੂੰ ਇਹ ਲੱਗਦਾ ਕਿ ਜਿੰਨਾ ਮੇਰਾ ਉਪਰਾਲਾ ਕਾਰਗਰ ਸੀ, ਉਹ ਤੋਂ ਵੱਧ ਸਾਰਥਕ, ਮੈਂ ਲਫ਼ਜ਼ ਯੂਜ਼ ਕਰ ਰਿਹਾ ਕਿ ਤੁਹਾਡਾ ਉਪਰਾਲਾ ਹੈ, ਜਿਹੜਾ ਕਿ ਤੁਸੀਂ ਮੈਨੂੰ ਇਸ ਮਾਧਿਅਮ ਰਾਹੀਂ ਤੁਹਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਲੱਖਾਂ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਆਪਣੇ ਐਕਸਪੀਰੀਅੰਸ ਸ਼ੇਅਰ ਕਰਨ ਦਾ ਮੌਕਾ ਦਿੱਤਾ। ਮੈਂ ਇੱਕ ਵਾਰੀ ਫੇਰ ਕਹੂੰਗਾ ਕਿ ਬਹੁਤੇ ਵਾਰੀ ਅਸੀਂ ਜਾਂਦੇ ਹੋਏ ਜੇ ਸਮਾਂ ਥੋੜਾ ਵੀ ਰਹਿ ਜੇ, ਪਰ ਜੇ ਸਮੇਂ ਦੀ ਮੈਨੇਜਮੈਂਟ ਚੰਗੀ ਹੋਵੇ ਤਾਂ ਅਸੀਂ ਬਹੁਤ ਸਾਰੀਆਂ ਜਿਹੜੀਆਂ ਵਿਗੜੀਆਂ ਚੀਜ਼ਾਂ ਨੂੰ ਵੀ ਸਹੀ ਕਰ ਲੈਂਦੇ ਹਾਂ। ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇਹ ਉੱਦਮ ਕਰਕੇ ਮੈਨੂੰ ਪਹਿਲਾਂ ਫੋਨ ਕੀਤਾ, ਮੇਰਾ ਨੰਬਰ ਲਿਆ ਔਰ ਮੈਨੂੰ ਆਪਣੇ ਨਾਲ ਜੋੜਿਆ ਤੇ ਰੱਬ ਵਰਗੇ ਤੁਹਾਡੇ ਜਿਹੜੇ ਸਰੋਤੇ ਹੈਗੇ ਆ ਸੋਤਾ ਸਾਹਿਬ, ਉਹਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੁਹਾਡੀ ਐਡੀ ਪਿਆਰੀ ਸ਼ਖਸੀਅਤ ਦੇਖ ਕੇ ਮੇਰਾ ਦਿਲ ਜ਼ਰੂਰ ਦਿਲ ਕਰਦਾ ਕਿ ਬਹੁਤ ਜਲਦੀ ਆਪਾਂ ਮਿਲਾਂਗੇ। ਜੇ ਤੁਸੀਂ ਬਠਿੰਡੇ ਪਹਿਲਾਂ ਆਏ ਤਾਂ ਮੈਨੂੰ, ਜੇ ਮੈਂ ਇੱਧਰ ਤੁਹਾਡੇ ਪਟਿਆਲੇ ਵੱਲ ਆਇਆ ਤਾਂ ਮੈਂ ਤੁਹਾਡੇ ਦਰਸ਼ਨ ਕਰਕੇ ਜਾਵਾਂਗਾ।
You are most welcome doctor Sahib.
ਇੱਕ ਵਾਰੀ ਫੇਰ ਤੁਹਾਡੇ ਸਰੋਤਿਆਂ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵਿਦਿਆਰਥੀ ਦਸਵੀਂ ਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਵਿੱਚ ਬੈਠ ਰਹੇ ਹੈ, ਉਹਨਾਂ ਲਈ ਮੇਰੀਆਂ ਢੇਰ ਸਾਰੀਆਂ ਸ਼ੁਭ ਸ਼ੁਭ ਕਾਮਨਾਵਾਂ ਕਿ ਉਹ ਬੱਚੇ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਣ ਤੇ ਜ਼ਿੰਦਗੀ ਦੇ ਵਿੱਚ ਇੱਕ ਚੰਗੇ ਮਨੁੱਖ ਬਣਨ, ਜੋ ਕਿ ਸਮਾ- ਚੰਗੇ ਸਮਾਜ ਦੀ ਸਿਰਜਣਾ ਕਰ ਸਕਣ।
ਪ੍ਰੋਫੈਸਰ ਡਾਕਟਰ ਪ੍ਰਦੀਪ ਕੌੜਾ ਜੀ, ਬਹੁਤ ਚੰਗਾ ਲੱਗਾ ਹੈ। ਚਲੋ ਆਪਣੀ ਇੱਕ ਕੋਸ਼ਿਸ਼ ਹੈ, ਬਾਕੀ ਤਾਂ ਅਕਾਲ ਪੁਰਖ ਦੇ ਹੱਥ ਵਿੱਚ ਹੈ। ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਸਰ, thank you.
ਧੰਨਵਾਦ ਜੀ, thank you.